ਸੜਕ ਦੇ ਕਿਨਾਰੇ ਹੀ ਸੌਂਦੀ ਸੀ, ਬਹੁਤ ਗੰਦੇ ਕੱਪੜੇ ਪਾਏ ਹੋਏ ਸੀ, ਬਹੁਤ ਸਮੈਲ ਆਉਂਦੀ, ਬਹੁਤ ਬੁਰੀ ਹਾਲਤ ਸੀ ਭੈਣ ਦੀ ਵਿਚਾਰੀ। ਮੈਂਟਲੀ ਵੀ ਕੋਈ ਸੋਝੀ ਨਹੀਂ ਸੀ, ਦੱਸ ਵੀ ਨਹੀਂ ਸੀ ਰਹੀ ਕੁਛ, ਸਿਰਫ ਆਪਣਾ ਨਾਮ ਦੱਸਦੀ ਸੀ ਸੀਪੇ। ਤੇ ਅੱਜ ਸੀਪੇ ਭੈਣ ਦਾ ਪਰਿਵਾਰ ਸੀਪੇ ਭੈਣ ਨੂੰ ਲੈਣ ਆਇਆ ਵਾ। ਦੇਖੋ, ਤੁਸੀਂ ਬਾਬਿਆਂ ਦੇ ਜਾ ਕੇ ਦੇਖ ਲਿਆ, ਬਥੇਰੇ ਧੂਣੇ ਟੌਣੇ ਕਰਾ ਕੇ ਦੇਖ ਲਿਆ, ਕੋਈ ਫਰਕ ਨਹੀਂ ਪਿਆ। ਫਰਕ ਪੈਣਾ ਵੀਰੇ ਨੂੰ ਦਵਾਈ ਨਾਲ। ਅਸੀਂ ਪਹਿਲਾਂ ਤਾਂ ਅੱਡੋ ਅੱਡ ਹੋਣ ਨੂੰ ਮਿੰਟ ਲਾਉਂਦੇ ਆ, ਵਿਆਹ ਹੁੰਦੇ ਸਾਰ ਹੀ ਅਸੀਂ ਭਾਂਡੇ ਵੰਡ ਲੈਂਦੇ ਆ ਤੇ ਫਿਰ ਦੁੱਖ ਵੰਡਾਉਣ ਮੌਕੇ ਕੋਈ ਨਹੀਂ ਲੱਭਦਾ। ਨਹੀਂ ਤਾਂ ਹਾਲਾਤ ਦਿਨੋਂ ਦਿਨ ਹੋਰ ਬਦਤਰ ਹੁੰਦੇ ਜਾਣਗੇ ਜੇ ਇਹਨੇ ਦਵਾਈ ਪ੍ਰੋਪਰ ਨਹੀਂ ਖਾਧੀ। ਤਾਂ ਅੱਜ ਤਾਂ ਇਹ ਭੈਣ ਘਰ ਲੱਭ ਗਈ ਆ, ਫਿਰ ਪਤਾ ਨਹੀਂ ਵਿਚਾਰੀ ਦਾ ਕਿੱਧਰ ਨੂੰ ਮੂੰਹ ਹੋ ਜਾਵੇ। ਅਰਦਾਸ ਕਰਿਓ ਵੀ ਇਹ ਭੈਣ ਆਪਣੇ ਘਰ ਆਪਣੇ ਬੱਚਿਆਂ 'ਚ ਖੁਸ਼ ਰਵੇ, ਤੰਦਰੁਸਤ ਰਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। 29/1/26 ਨੂੰ, ਅੱਜ ਤੋਂ 3 ਦਿਨ ਪਹਿਲਾਂ ਸਾਨੂੰ ਇਹ ਭੈਣ ਗਿੱਲਾਂ ਤੋਂ ਮਿਲੀ, ਗਿੱਲਾਂ ਪਿੰਡ ਤੋਂ। ਉੱਥੇ ਕਈ ਦਿਨਾਂ ਤੋਂ ਦੁਕਾਨਾਂ ਵਾਲੇ ਦੱਸਦੇ ਸੀ ਭੈਣ ਸੜਕ ਦੇ ਕਿਨਾਰੇ ਹੀ ਸੌਂਦੀ ਸੀ, ਬਹੁਤ ਗੰਦੇ ਕੱਪੜੇ ਪਾਏ ਹੋਏ ਸੀ, ਬਹੁਤ ਸਮੈਲ ਆਉਂਦੀ, ਬਹੁਤ ਬੁਰੀ ਹਾਲਤ ਸੀ ਭੈਣ ਦੀ ਵਿਚਾਰੀ ਦੀ। ਮੈਂਟਲੀ ਵੀ ਕੋਈ ਸੋਝੀ ਨਹੀਂ ਸੀ, ਦੱਸ ਵੀ ਨਹੀਂ ਸੀ ਰਹੀ ਕੁਛ, ਸਿਰਫ ਆਪਣਾ ਨਾਮ ਦੱਸਦੀ ਸੀ ਸੀਪੇ। ਫਿਰ ਉੱਥੋਂ ਸਾਨੂੰ ਵੀਰਾਂ ਨੇ ਫੋਨ ਕੀਤਾ, ਵੀਡੀਓ ਬਣਾ ਕੇ ਭੇਜੀ ਅਰਸ਼ਦੀਪ ਉਹਨਾਂ ਨੇ, ਤਾਂ ਫਿਰ ਅਸੀਂ ਰਾਤ ਨੂੰ ਜਾ ਕੇ ਉੱਥੋਂ ਸੀਪੇ ਭੈਣ ਨੂੰ ਲੈ ਕੇ ਆਏ, ਰੈਸਕਿਊ ਕਰਕੇ supneya da ghar ਲਿਆਂਦਾ। ਇੱਥੇ ਆ ਕੇ ਭੈਣ ਨੇ ਆਪਣਾ ਪੂਰਾ ਐਡਰੈਸ ਥੋੜ੍ਹਾ ਬਹੁਤਾ ਦੱਸਿਆ। ਇਹਨੇ ਸਾਨੂੰ ਉੱਥੇ ਵੀ ਵੀਡੀਓ 'ਚ ਦੱਸਿਆ ਵੀ ਗੜਾ ਪਿੰਡ ਆ ਮੇਰਾ, ਵੀ ਉੱਥੇ ਗੜੇ ਮੇਰਾ ਵਿਆਹ ਹੋਇਆ ਹੋਇਆ ਤੇ ਮੇਰੇ ਪੇਕੇ ਹੈਗੇ ਆ ਰੁੜਕੇ। ਤੇ ਫਿਰ ਆਪਾਂ ਨੂੰ ਕਿਵੇਂ ਪਤਾ ਲੱਗਿਆ?
ਜੀ, ਇਹਨਾਂ ਨੇ ਗੱਲ ਹੋਈ ਤਾਂ ਇਹਨਾਂ ਨੇ ਦੱਸਿਆ ਕਿ ਆਪਣੇ ਪਿੰਡ ਦੇ ਬਾਰੇ ਦੱਸਿਆ, ਟੰਡਾ ਦੱਸਿਆ, ਕੋਈ ਟੰਡਾ ਦੱਸਿਆ। ਫਿਰ ਮੈਂ ਟੰਡਾ ਸਰਚ ਕੀਤਾ ਤੇ ਉਹ ਪਤਾ ਚੱਲੀ ਜਲੰਧਰ ਵਿੱਚ ਹੈਗਾ।
ਹੂੰ।
ਮੈਂ ਟੰਡਾ ਫਿਰ ਮੈਂ ਸਰਚ ਕੀਤੀ ਤੇ ਫਿਰ ਉੱਥੇ ਕਿਸੇ ਬਿਊਟੀ ਪਾਰਲਰ ਤੋਂ ਮੈਂ ਗੱਲ ਕਰੀ ਉਹਨਾਂ ਨਾਲ, ਤੇ ਉਹਨਾਂ ਨੇ ਸਰਜੀਵਨ ਕੁਮਾਰ ਹੈ ਕੋਈ ਉੱਥੇ, ਉਹਨਾਂ ਨੇ ਦੱਸਿਆ, ਇਹਨਾਂ ਦੀ ਚਾਚੀ ਦਾ ਨੰਬਰ ਦਿੱਤਾ ਸਾਨੂੰ।
ਹੂੰ।
ਚਾਚੀ ਨਾਲ ਗੱਲ ਵੀ ਕਰਾਈ, ਫਿਰ ਉਹਨਾਂ ਨਾਲ ਗੱਲ ਕੀਤੀ। ਫਿਰ ਉਸ ਤੋਂ ਬਾਅਦ ਇਹਨਾਂ ਦੇ ਚਾਚੇ ਦੇ ਨਾਲ ਗੱਲ ਹੋਈ, ਇਹਨਾਂ ਦੀ ਕਜ਼ਨ ਜੋ ਹੈ ਭੈਣ ਸੀ, ਉਹਨਾਂ ਨਾਲ ਵੀ ਗੱਲ ਹੋਈ।
ਹੂੰ।
ਤੇ ਜਦੋਂ ਵੀ ਗੱਲ ਹੋਈ ਤਾਂ ਕਹਿੰਦੇ ਉਹਨਾਂ ਨੂੰ ਸਾਂਭ ਕੇ ਰੱਖੋ ਜੀ, ਅਸੀਂ ਆਉਂਦੇ ਹਾਂ ਜੀ ਲੈਣ ਵਾਸਤੇ।
ਹੂੰ। ਇਹ ਭੈਣ ਗੁੰਮੀ ਕਿੰਨੇ ਟਾਈਮ ਤੋਂ ਆ?
ਇੱਕ ਮਹੀਨਾ ਹੋ ਗਿਆ ਜੀ, ਤਕਰੀਬਨ ਇੱਕ ਮਹੀਨੇ ਹੋ ਹੀ ਗਿਆ।
ਉਹਨਾਂ ਨੇ ਥਾਣੇ ਰਿਪੋਰਟ ਕਰਾਈ ਹੋਈ।
ਥਾਣੇ ਰਿਪੋਰਟ ਕਰਾਈ, ਉਹਦੀ FIR ਦੀ ਕਾਪੀ ਵੀ ਹੈਗੀ।
ਭੈਣ ਦੇ ਪਤੀ ਦਾ ਨਾਂ ਕ੍ਰਿਸ਼ਨ ਲਾਲ ਆ, ਦੋ ਬੱਚੇ ਆ ਭੈਣ ਦੇ, ਇੱਕ ਬੇਟੀ ਹੈ 3.5 ਸਾਲਾਂ ਦੀ ਤੇ ਇੱਕ ਬੇਟਾ ਵਾ 1.5 ਸਾਲ ਦਾ। ਉਹਨਾਂ ਨੂੰ ਘਰੋਂ ਛੱਡ ਕੇ ਭੈਣ ਇੱਕ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਬਾਹਰ ਨਿਕਲੀ ਨੂੰ। ਮੈਂਟਲੀ ਠੀਕ ਨਹੀਂ ਹੈਗੀ ਭੈਣ ਤੇ ਬਸ ਘਰੋਂ ਆ ਗਏ। ਤੇ ਅੱਜ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਨੇ ਭੈਣ ਦਾ ਘਰ ਲੱਭਤਾ। ਸ਼ੀਪੇ ਭੈਣੇ, ਆ ਚੱਲੀਏ, ਤੈਨੂੰ ਮਿਲਾ ਕੇ ਲਿਆਵਾਂ ਮੈਂ। ਕਿਹਨੂੰ ਮਿਲਣਾ ਦੱਸ? ਆਪਣੇ ਘਰ ਵਾਲੇ ਨੂੰ ਮਿਲਣਾ?
ਡੈਡੀ ਨਾਲ ਨਾ।
ਡੈਡੀ ਨੂੰ ਮਿਲਣਾ?
ਹਾਂਜੀ।
ਠੀਕ ਹੈ, ਤੇਰਾ ਡੈਡੀ ਵੀ ਮਿਲੂਗਾ ਤੈਨੂੰ, ਤੇਰੇ ਘਰ ਵਾਲਾ ਵੀ ਮਿਲੂਗਾ ਤੈਨੂੰ। ਹੈ ਭੈਣੇ, ਤੇਰੇ ਡੈਡੀ ਦਾ ਨਾਂ ਸਰਬਣ ਸਿੰਘ ਆ?
ਹਾਂਜੀ।
ਅੱਛਾ, ਤੇਰੇ ਘਰ ਵਾਲੇ ਦਾ ਨਾਂ ਕਿਸ਼ਨ ਲਾਲ ਆ। ਹੈ, waheguru ਨੇ ਕਿਰਪਾ ਕੀਤੀ। ਅੱਜ ਪਰਿਵਾਰ ਦਾ ਵੀ ਧੰਨਵਾਦ ਕਰਦੇ ਆ ਵੀ ਉਹ ਤੁਰੰਤ ਹੀ ਜਦੋਂ ਅਸੀਂ call ਕਰਕੇ ਦੱਸਿਆ, ਲੈਣ ਲਈ ਪਹੁੰਚ ਗਏ ਨੇ, ਕਿਉਂਕਿ ਜਿਹੜੇ ਤਾਂ ਆਪਣਿਆਂ ਦੇ ਲਈ ਫਿਕਰਮੰਦ ਨੇ, ਉਹ ਤਾਂ
ਉਹਦੇ ਘਰੋਂ ਜ਼ਿਆਦਾ ਗੁਆਂਢੀ ਗੁਆਂਢੀ ਹੋਣਗੇ ਇੱਦਾਂ ਦੇ ਸਾਡੇ ਸਾਡੇ ਘਰ ਵਿੱਚ ਤਾਂ ਇੱਦਾਂ ਦੇ ਨਾ।
ਭੱਜੇ ਆਉਂਦੇ ਨੇ, ਕਿਉਂਕਿ ਜਦੋਂ ਉਹਨਾਂ ਨੂੰ ਲੱਗਦਾ ਵੀ ਸਾਡਾ ਆਪਣਾ ਜੀ ਆ। ਤੇ ਕਈ ਐਸੇ ਅੱਜ ਕੱਲ੍ਹ ਖੁਦਗਰਜ਼ ਲੋਕ ਨੇ ਜਿਨ੍ਹਾਂ ਨੂੰ ਸਿਰਫ ਆਪਣੇ ਤੇ ਹੀ ਮਤਲਬ ਰਹਿ ਜਾਂਦਾ। ਤੇ ਅੱਜ ਸ਼ੀਪੇ ਭੈਣ ਦਾ ਪਰਿਵਾਰ ਸ਼ੀਪੇ ਭੈਣ ਨੂੰ ਲੈਣ ਆਇਆ ਵਾ। ਅਰਦਾਸ ਕਰਿਓ ਵੀ ਇਹ ਭੈਣ ਆਪਣੇ ਘਰ, ਆਪਣੇ ਬੱਚਿਆਂ 'ਚ ਖੁਸ਼ ਰਵੇ, ਤੰਦਰੁਸਤ ਰਵੇ। ਬਾਕੀ ਇਹਦੇ ਪਰਿਵਾਰ ਨਾਲ ਵੀ ਗੱਲ ਕਰਦੇ ਹਾਂ ਆਪਾਂ ਵੀ ਕਿਉਂ ਇਦਾਂ ਦੇ ਹਾਲਾਤ ਬਣੇ ਆ, ਕੀ ਕਾਰਨ ਆ ਵੀ ਜਿਹੜਾ ਸ਼ੀਪੇ ਭੈਣ ਦੀ ਜ਼ਿੰਦਗੀ ਇਦਾਂ ਦੇ ਹਾਲਾਤਾਂ 'ਚ ਚਲੇ ਗਈ।
ਇਹ ਕੋਈ ਡੈਡੀ ਮੇਰਾ,
ਕੌਣ ਆ ਸ਼ੀਪੇ ਭੈਣੇ?
ਡੈਡੀ ਆ ਮੇਰਾ।
ਕਿੱਥੇ ਡੈਡੀ?
ਆ ਕਿੱਦਾਂ ਡੈਡੀ?
waheguru waheguru waheguru. ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ, ਠੀਕ ਹੈ।
ਅਕਾਲ। ਹਾਂ ਸ਼ੀਪੇ, ਇਹ ਕੌਣ ਆ ਵੀਰ?
ਇਹ ਸਾਡੇ ਚਾਚੇ ਲੱਗਦਾ ਸਾਡੇ।
ਚਾਚੇ ਲੱਗਦਾ। ਇਹ ਕੌਣ ਨੇ?
ਇਹ ਵੀ ਭਾਜੀ ਲੱਗਦਾ ਸਾਡਾ।
ਤੇ ਇਹ ਘਰ ਵਾਲਾ ਤੇਰੇ?
ਇਹ ਘਰ ਵਾਲਾ। ਹਾਂਜੀ।
ਤੇ ਇਹ ਕੌਣ ਨੇ?
ਇਹ ਡੈਡੀ ਆ।
ਇਹ ਡੈਡੀ ਆ ਤੇਰੇ?
ਹਾਂਜੀ।
ਠੀਕ ਹੈ। ਤੂੰ ਸ਼ੀਪੇ ਘਰੋਂ ਕਾਹਤੋਂ ਆ ਗਈ ਸੀ?
ਉੱਦੇ ਆ ਗਈ ਸੀ ਮੈਂ, ਬਾਬਾ ਦੇਖਣਾ ਮੈਂ ਜਾਣਾ ਫਿਰ ਵੀ।
ਨਹੀਂ ਨਹੀਂ, ਐ ਥੋੜੀ ਘਰ ਛੱਡੀ ਦਾ। ਤੂੰ ਨਿੱਕੇ ਨਿੱਕੇ ਜਵਾਕਾਂ ਨੂੰ ਘਰੇ ਛੱਡ ਕੇ ਆ ਗਈਆਂ ਹੈ। ਤੇਰਾ ਮੁੰਡਾ 1.5 ਸਾਲ ਦਾ ਹਜੇ, ਨਿੱਕਾ ਜਿਹਾ ਹੈ ਭੈਣੇ। ਹਾਂਜੀ ਬਾਈ ਜੀ, ਕੀ ਪ੍ਰੋਬਲਮ ਸੀ ਇਹਨਾਂ ਨੂੰ? ਕਿੰਨੇ ਟਾਈਮ ਤੋਂ ਪ੍ਰੋਬਲਮ?
ਚੱਲ ਕੋਈ ਨਾ, ਘਰੇ ਹੀ ਆ।
ਬਾਪੂ, ਤੁਹਾਡੀ ਧੀ ਆ, ਇਹਦਾ ਵਿਆਹ ਜਦੋਂ ਹੋਇਆ ਸੀ ਉਦੋਂ ਠੀਕ ਸੀ ਇਹ?
ਉਹ ਬਿਲਕੁਲ ਠੀਕ ਸੀ। ਇਹ ਹੁਣੇ ਹੋਈ ਆ 2-2.5 ਕੁ ਸਾਲਾਂ ਦੀ।
ਓਕੇ, ਮਤਲਬ ਜਵਾਕ ਹੋਣ ਤੋਂ ਬਾਅਦ ਚ ਹੋਈ ਹੈ ਇਹ ਕਿ ਪਹਿਲਾਂ ਹੋ ਗਈ ਸੀ ਜਵਾਕ ਹੋਣ?
ਹਾਂਜੀ। ਪਹਿਲਾਂ ਤਾਂ ਦੇਖੋ ਜੀ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਜੀ। ਆ ਯਾਰ ਪਹਿਲਾਂ ਤਾਂ ਇਹ ਜਦ ਗਈ ਇੱਥੋਂ ਵਿਸਾਖੀ ਸੀ ਗੁੱਡੀ।
ਨਹੀਂ, ਕੁੜੀ ਜਦੋਂ ਹੋਈ ਇਹਦੇ ਉਦੋਂ ਪ੍ਰੋਬਲਮ ਆਈ ਇਹਨੂੰ ਕਿ ਮੁੰਡਾ ਹੋਏ ਤੋਂ ਆਈ ਆ?
ਹਾਂ ਹਾਂ ਹਾਂ, ਹਾਂਜੀ ਹਾਂਜੀ, ਕੁੜੀ ਕੁੜੀ।
ਪਹਿਲਾਂ ਜਦੋਂ ਬੱਚਾ ਹੋਇਆ ਇਹਦੇ ਉਦੋਂ ਆ ਗਈ।
ਹਾਂਜੀ ਹਾਂਜੀ। ਇਹ ਸਾਨੂੰ ਮਿਲਣ ਗਈ, ਵਿਸਾਖੀ ਦਾ ਦਿਨ ਸੀ, ਸਾਡੇ ਲਾਗੇ ਜਗ੍ਹਾ ਹੈ। ਇਹ ਗਈ ਤਾਂ ਇਹ ਹੋਰੇ ਤਰ੍ਹਾਂ ਕਰੇ, ਮੈਂ ਕਿਹਾ ਇਹ ਕੀ ਕਰਦੇ ਆ, ਫੇਰ ਅਟਕੀ ਨਹੀਂ ਹੈਗੀ।
ਸਵੇਰ ਨੂੰ ਤੁਰ ਪਈ। ਹੌਲੀ ਹੌਲੀ ਜ਼ਿਆਦਾ ਹੁੰਦੀ ਰਹੀ। ਅਸੀਂ ਇੱਦਾਂ ਲੈ ਕੇ ਫਿਰਦੇ ਫਿਰਦੇ ਰਹੇ, ਕਦੀ ਕਿਸੇ ਨਾ ਕਿਸੇ ਜਗ੍ਹਾ ਲੈ ਗਏ, ਜਿੱਦਾਂ ਮੈਨੂੰ ਕਹਿ ਦਿੰਦਾ ਸੀ ਉੱਦਾਂ ਹੀ ਅਸੀਂ ਕਰਦੇ ਰਹੇ।
ਜੋ ਬਾਬਿਆਂ ਦੇ, ਸਿਆਣਿਆਂ ਦੇ, ਜੋ ਆਪਾਂ ਨੂੰ ਲੱਗਦਾ।
ਫਿਰ ਜ਼ਿਆਦਾ ਇੱਦਾਂ ਦੇਖ ਕੇ ਮੰਜੇ ਥੱਲੇ ਵੜ ਜਾਣਾ। ਜੇ ਆ ਵੀ ਗਈ, ਇਹਨੂੰ ਨਿਆਣਿਆਂ ਦਾ ਨਹੀਂ ਹਲੇ ਪਤਾ। ਅਸੀਂ ਆਪ ਕਿਹਾ ਸੀ, ਮੈਂ ਇਹਨਾਂ ਨੂੰ ਕਿਹਾ ਵੀ ਪਰੇ ਹੋ ਕੇ ਚਲੋ।
ਕਿੰਨੇ ਕੁ ਟਾਈਮ ਤੋਂ ਮੰਜੇ ਥੱਲੇ ਵੜਨ ਲੱਗੀ ਇਹ?
ਉਹ ਤੋਂ ਬਾਅਦ ਇਹ ਸਮਝ ਲਓ 5-6 ਕੁ ਮਹੀਨਿਆਂ ਤੋਂ ਬਾਅਦ ਲੱਗੀ।
ਮਤਲਬ ਅੱਜ ਤੋਂ 3 ਕੁ ਸਾਲ ਪਹਿਲਾਂ, 2.5 ਸਾਲ ਪਹਿਲਾਂ।
ਹਾਂ, ਨਹੀਂ, 2.5 ਕੁ ਸਾਲ। ਫਿਰ ਇੱਦਾਂ ਡਰਦੀ ਰਹੀ, ਹੁਣ ਵੀ ਡਰਦੀ ਆ ਇਹ। ਇਹ ਨਹੀਂ ਕਿ ਰਾਤ ਨੂੰ ਉੱਠ ਕੇ ਫਿਰ ਮੈਨੂੰ ਦੇਖ ਕੇ ਤਾਂ ਫਿਰ ਝੱਟ ਦੀ ਮੰਜੇ 'ਤੇ ਫਿਰ ਬਹਿ ਜਾਂਦੀ ਆ, ਫਿਰ ਗਾਲਾਂ ਕੱਢਦੀ ਆ, ਇੱਦਾਂ ਕਰਦੀ ਸੀ। ਅਸੀਂ ਫਿਰ ਕੇ ਕਰਿਆ ਕਰ
ਹੁਣ ਇਹ ਪੇਕੀ ਹੋਈ ਸੀ, ਤੁਹਾਡੇ ਕੋਲੇ ਸੀ?
ਇਹਨਾਂ ਕੋਲ ਇੱਥੇ ਆਈ ਸੀ।
ਸਹੁਰੇ ਸੀਗੀ।
ਹਾਂਜੀ।
ਤੇ ਥਾਣੇ FIR ਕਰਾਈ ਕ੍ਰਿਸ਼ਨ ਲਾਲ ਜੀ?
ਹਾਂਜੀ ਹਾਂਜੀ ਭਾਈ।
ਲਿਆਂਦੀ ਹੈ ਨਾਲ, ਦਿਖਾਇਓ।
ਹਾਂਜੀ, ਨਹੀਂ ਆਪਣਾ ਨੰਬਰ ਦੇ ਦਿੱਤਾ ਜੀ।
ਹੋਰ ਠੀਕ ਹੈ ਰਣੀ ਸਿਹਤ?
ਹਾਂ
ਤੇ ਬੱਚਿਆਂ ਦਾ ਕੀ ਨਾਂ ਜੀ ਤੁਹਾਡਿਆਂ ਦਾ?
ਲਾਉਣ ਲੱਗੀ ਸੀ, ਮੈਂ ਕਿਹਾ ਜਾਣਾ। ਚਲੋ ਵੀ।
ਗੁੱਡੀ ਦਾ ਹਰਮਨ ਕੌਰ ਆ ਤੇ ਮੁੰਡੇ ਦਾ ਹੈਗਾ ਗੁਰਸਿਮਰਨ ਕੁਮਾਰ।
ਗੁਰਸਿਮਰਨ।
ਹਾਂਜੀ,
ਕੁੜੀ ਦਾ ਨਾਂ ਹਰਮਨ ਔਰ ਮੁੰਡੇ ਦਾ ਨਾਂ ਹੈਗਾ ਗੁਰਸਿਮਰਨ।
ਹਰਮਨ ਕੌਰ ਹੈ, ਗੁਰਸਿਮਰਨ ਕੁਮਾਰ।
ਤੁਸੀਂ ਕੀ ਕੰਮ ਕਰਦੇ ਹੋ ਰੋਸ਼ਨ ਆਪਣੇ ਕ੍ਰਿਸ਼ਨ ਲਾਲ ਜੀ?
ਮੈਂ ਪਹਿਲਾਂ ਸਿਲਾਈ ਦਾ ਕਰਦਾ ਸੀ, ਨਿਗਾਹ ਘਟਣ ਕਰਕੇ ਮੈਂ ਫਿਰ ਮਿਸਤਰੀਆਂ ਦਾ ਕੰਮ ਕਰਦਾ ਹਾਂ, ਮਿਸਤਰੀਆਂ ਨਾਲ ਦਿਹਾੜੀ ਨਾਲ ਕਰਦਾ।
ਕਾਹਦਾ? ਮਿਸਤਰੀਆਂ ਨੂੰ ਦਿਹਾੜੀ ਜਾਂਦੇ।
ਹਾਂਜੀ।
ਠੀਕ ਆ। ਤੁਹਾਨੂੰ ਕੀ ਲੱਗਦਾ ਕੀ ਕਾਰਨ ਹੈ ਇਹਦੇ ਇਦਾਂ ਹੋਣ ਦਾ?
ਇਹ ਜੀ ਗੁੱਡੀ ਨੂੰ ਲੈ ਕੇ ਗਏ ਸੀ ਇਹ, ਉਸ ਤੋਂ ਬਾਅਦ ਹੀ ਨਹੀਂ ਹੋਈ ਸੱਟੇ। ਪਹਿਲਾਂ ਸੀਗੀ ਜਾਣੀ ਘੱਟ ਸੀਗੀ, ਉਸ ਤੋਂ ਬਾਅਦ ਜ਼ਿਆਦਾ।
ਤੇ ਤੁਹਾਡੇ ਸਹੁਰਿਆਂ 'ਚ ਕਿਸੇ ਨੂੰ ਸੀਗੀ ਬਿਮਾਰੀ ਇਦਾਂ?
ਨਹੀਂ ਨਹੀਂ, ਕੋਈ ਨਹੀਂ।
ਇਹਦੇ ਨਾਨਕਿਆਂ 'ਚ,
ਜੀ ਵੀ
ਨਾਨਾ ਨਾਨੀ, ਮਾਮਾ ਮਾਸੀ?
ਇੱਦਾਂ ਦੀ ਕੋਈ ਚੱਕਰ ਹੀ ਨਹੀਂ ਸੀ।
ਨਹੀਂ, ਫਿਰ ਵੀ ਥੋੜਾ ਸੋਚ ਕੇ, ਭੂਆ ਇਹਦੀ, ਚਾਚਾ ਤਾਇਆ ਕੋਈ ਇਹਦਾ?
ਹਾਂਜੀ
ਇਹਨਾਂ ਦੀ ਮਾਤਾ ਸੀਗੀ ਥੋੜ੍ਹੀ ਜਿਹੀ।
ਮਾਤਾ ਸੀਗੀ ਹੈ ਨਾ, ਉੱਥੋਂ ਇਹਨੂੰ ਪ੍ਰੋਬਲਮ ਆਈ ਹੋਈ ਆ ਬਲੱਡ 'ਚੋਂ। ਦੇਖੋ ਬਾਪੂ, ਇਹ ਖੂਨ 'ਚ ਇਹਦੇ ਸੀਗੀ ਬਿਮਾਰੀ।
ਨਾਲੇ ਉਹਨੇ ਨਿਆਣੇ।
ਜਦੋਂ ਇਹਦੇ ਬੇਟੀ ਹੋਈ ਨਾ, ਜਦੋਂ ਬੱਚਾ ਹੋਣ ਵਾਲਾ ਸੀ ਜਾਂ ਹੋਇਆ, ਉਦੋਂ ਉਹ ਬਿਮਾਰੀ ਜਿਹੜੀ ਹਾਰਮੋਨਸ ਦੇ ਵਿੱਚ ਪਈ ਸੀ ਉਹ ਬਾਹਰ ਆ ਗਈ।
ਹਾਂਜੀ ਹਾਂਜੀ।
ਤੇ ਇਸ ਕਰਕੇ ਹੁਣ ਇਹਦੀ ਦਵਾਈ ਹੈ ਜਿਹੜੀ ਉਹ ਜ਼ਿੰਦਗੀ ਭਰ ਚੱਲੂਗੀ। ਦਵਾਈ ਨਾ ਬੰਦ ਕਰਿਓ। ਦਵਾਈ ਤੁਹਾਨੂੰ ਫ੍ਰੀ ਮਿਲਣੀ ਹੈ ਇੱਥੋਂ ਸਾਡੇ ਕੋਲੋਂ। ਹਰ ਮਹੀਨੇ ਇਹਨੂੰ ਦਵਾਈ ਦਵਾ ਕੇ ਲੈ ਕੇ ਜਾਣੀ ਹੈ ਤੁਸੀਂ। ਹੁਣ ਇਹਦੀ ਅਸੀਂ ਦਵਾਈ ਸ਼ੁਰੂ ਕਰਾਤੀ ਆ, ਪਰ ਜੇ ਤੁਸੀਂ 2 ਕੁ ਦਿਨ ਰੁਕ ਜਾਵੋ ਇੱਥੇ ਕੋਲੇ ਇਹਦੇ, 2-3 ਦਿਨ ਅਸੀਂ ਰੱਖ ਲੈਣੇ ਇੱਥੇ ਟੈਂਪਰੇਰੀ ਵਾਰਡ 'ਚ ਇਹਨੂੰ, ਕਿਉਂਕਿ ਇੱਕ ਦੋ ਵਾਰੀ ਚੈੱਕਅਪ ਹੋ ਕੇ ਇਹਦੀ ਦਵਾਈ ਸੈੱਟ ਹੋ ਜੂ। ਹਜੇ ਤਾਂ 3 ਦਿਨ ਹੋਏ ਆ, ਪਰਸੋਂ ਇਹ ਆਈ ਆ, ਕੱਲ੍ਹ ਇਹਨੂੰ ਦਵਾਈ ਦਿੱਤੀ ਆ। ਹੁਣ ਕੱਲ੍ਹ ਨੂੰ ਦੁਬਾਰਾ ਇੱਕ ਵਾਰੀ ਡਾਕਟਰ ਚੈੱਕ ਕਰਕੇ ਦੁਬਾਰਾ ਜੇ ਕੋਈ ਦਵਾਈ ਘਟਾਉਣੀ ਵਧਾਉਣੀ ਆ, ਘਟਾ ਵਧਾ ਦੇਣਗੇ ਤੇ ਉਸ ਤੋਂ ਬਾਅਦ ਤੁਸੀਂ ਲੈ ਜਿਓ। ਜੇ ਤੁਸੀਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਚੈੱਕਅਪ ਲਈ ਆ ਸਕਦੇ ਹੋ ਤਾਂ ਹੁਣ ਲੈ ਜਾਓ, ਦੁਬਾਰਾ ਚੈੱਕਅਪ ਕਰਾ ਕੇ ਫਿਰ ਅਸੀਂ ਤੁਹਾਨੂੰ ਇਕੱਠੀ ਦਵਾਈ 15 ਦਿਨਾਂ ਦੀ ਦੇ ਦਾਂਗੇ। ਫਿਰ ਜਦੋਂ ਇਹਨੂੰ ਦਵਾਈ ਸੈੱਟ ਬੈਠ ਜੂਗੀ, ਫਿਰ ਮਹੀਨੇ ਦੀ ਮਹੀਨੇ ਦਵਾਈ ਆ ਕੇ ਲੈ ਜਾਇਆ ਕਰਿਓ।
ਚੱਲਾਂਗੇ ਨਾਲ।
ਫਿਰ ਇਹਨੂੰ ਲੈ ਕੇ ਆਉਣਾ ਪਿਆ ਕਰੂ ਹਰ ਮਹੀਨੇ ਇੱਥੇ।
ਦੇਖੋ, ਤੁਸੀਂ ਬਾਬਿਆਂ ਦੇ ਜਾ ਕੇ ਦੇਖ ਲਿਆ, ਬਥੇਰੇ ਧੂਣੇ ਤਾਉਣੇ ਕਰਾ ਕੇ ਦੇਖ ਲਿਆ, ਕੋਈ ਫਰਕ ਨਹੀਂ ਪਿਆ। ਫਰਕ ਪੈਣਾ ਵੀਰੇ ਇਹਨੂੰ ਦਵਾਈ ਨਾਲ, ਇਹ ਗਰੰਟੀ ਆ, ਇਹ ਜਮਾ ਠੀਕ ਹੋ ਜਾਊਗੀ।
ਦਵਾਈ ਖਾਂਦੀ ਨਹੀਂ ਸੀ। ਹਾਂਜੀ। ਮੈਂ ਤਾਂ ਬਹੁਤ ਵਾਰ ਕਿਹਾ, ਦਵਾਈ ਖਾਂਦੀ ਨਹੀਂ ਸੀ।
ਨਹੀਂ ਨਹੀਂ, ਉਹ ਚਲੋ ਠੀਕ ਨਹੀਂ ਸੀ ਨਾ ਜਦੋਂ, ਹੁਣ ਵੀ ਤਾਂ ਖਾਂਦੀ ਹੈ ਸਾਡੇ ਕੋਲ।
ਹਾਂਜੀ। ਹਾਂਜੀ।
ਹੁਣ ਦੱਸ ਦੇ ਦਵਾਈ ਹੁਣੇ ਖਵਾ ਕੇ ਦਿਖਾਉਣੇ ਤੈਨੂੰ, ਮਨਾ ਨਹੀਂ ਕਰਨਾ ਨੇ ਇੱਕ ਵਾਰੀ ਵੀ, ਪਰ ਆਪਾਂ ਨੂੰ ਵੀ ਤਰੀਕੇ ਨਾਲ ਕੋਸ਼ਿਸ਼ ਕਰਨੀ ਪੈਣੀ ਹੈ। ਹੁਣ ਇਹਦਾ ਦਿਮਾਗ ਜਵਾਕਾਂ ਵਰਗਾ ਹੋ ਗਿਆ ਇਸ ਟਾਈਮ, ਤੇ ਜੇ ਤੂੰ ਚਾਹੁੰਦਾ ਵੀ ਤੇਰੇ ਬੱਚੇ ਵਧੀਆ ਪਲਣ ਤੇ ਤੇਰੀ ਘਰ ਵਾਲੀ ਠੀਕ ਹੋ ਜਾਵੇ, ਫਿਰ ਤੈਨੂੰ ਵੀ ਥੋੜ੍ਹਾ ਜਿਹਾ ਥਰਮਾ ਰੱਖਣਾ ਪੈਣਾ।
ਠੀਕ।
ਐ ਰੌਲਾ ਪਾ ਕੇ, ਘੂਰ ਕੇ, ਉੱਚੀ ਬੋਲ ਕੇ, ਗਾਲਾਂ ਕੱਢ ਕੇ ਜਾਂ ਕੁੱਟ ਕੇ ਨਹੀਂ ਇਹਨੇ ਠੀਕ ਹੋਣਾ। ਕੁੱਟਣ ਮਾਰਨਾ ਤਾਂ ਫਿਰ ਭੱਜਦੀ ਆ।
ਹਾਂਜੀ।
ਇਸ ਕਰਕੇ ਪੇਕੀ ਜਾਂਦੀ ਹੈ, ਇਹ ਵੀ ਘੂਰਦੇ ਆ, ਤੁਹਾਡੇ ਕੋਲ ਜਾਂਦੀ ਤੂੰ ਵੀ ਘੂਰਦਾ, ਠੀਕ ਆ। ਘੂਰ ਕੇ ਥੋੜ੍ਹੀ ਹੱਲ ਹੋਣਾ। ਉਹਦਾ ਕਿਹੜਾ ਜੀ ਕਰਦਾ, ਉਹਦੇ ਕਿਹੜਾ ਵੱਸ ਦੀ ਗੱਲ ਆ। ਕਿਹਦਾ ਜੀ ਕਰਦਾ ਵੀ ਸੜਕਾਂ ਤੇ ਰੁਲੇ?
ਹੁਣ ਤਾਂ ਕੋਈ ਹੁਣ ਤਾਂ ਨਹੀਂ ਕੋਈ ਵੀ ਗੱਲ ਹੋਈ ਸੀ ਇੱਦਾਂ ਦੀ, ਜਾਣੀ ਕਿ ਉਹ ਨਹੀਂ ਕਹਿੰਦੀ ਮੈਂ ਡੈਡੀ ਮੇਰਾ ਬਿਮਾਰ ਹੈ, ਉਹਨੂੰ ਮਿਲਣਾ।
ਨਹੀਂ, ਪਰ ਹੁਣ ਤਾਂ ਪ੍ਰੋਬਲਮ ਹੀ ਇੰਨੀ ਵੱਧ ਗਈ ਹੈ ਨਾ, ਹੁਣ ਤੁਹਾਨੂੰ ਬੱਚਿਆਂ ਦਾ ਵੀ ਨਹੀਂ ਪਤਾ ਆਪਦਿਆਂ ਦਾ,
ਹਾਂਜੀ। ਹਾਂਜੀ, ਨਹੀਂ ਪਤਾ।
ਹਨਾ।
ਪਹਿਲਾਂ ਨਹੀਂ ਪਤਾ ਸੀ, ਜਾਣੀ ਕਿ ਬੱਚਾ ਤੇ 13 ਦਿਨ ਦਾ ਛੱਡ ਕੇ ਚਲੀ ਗਈ ਸੀ।
ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਵੀ ਇਹ ਠੀਕ ਹੋ ਜਾਵੇ ਨਾ, ਫਿਰ ਤੁਹਾਨੂੰ ਥੋੜ੍ਹਾ ਜਿਹਾ ਸੋਚ ਕੇ ਸਮਝ ਕੇ ਫੈਸਲਾ ਲੈਣਾ ਪੈਣਾ। ਖਰਚਾ ਤੁਹਾਡਾ ਕੋਈ ਨਹੀਂ ਹੋਣਾ, ਇਲਾਜ ਫ੍ਰੀ ਹੈ ਬਿਲਕੁਲ, ਬਸ ਟਾਈਮ ਤੁਹਾਡਾ ਖਰਚ ਹੋਣਾ, ਇਹਨੂੰ ਲੈ ਕੇ ਆਉਣਾ ਪਿਆ ਕਰਨਾ ਨਾਲ। ਹਰ ਮਹੀਨੇ ਇੱਕ ਵਾਰੀ ਆਉਣਾ ਬਾਈ, ਬਾਹਲਾ ਨਹੀਂ ਅਸੀਂ ਤੁਹਾਨੂੰ ਕਹਿੰਦੇ ਵੀ 4 ਦਿਨਾਂ ਬਾਅਦ ਆ ਜਾਓ, ਪਰ ਹੁਣ ਪਹਿਲੇ ਜੇ 2-4 ਦਿਨ ਤੂੰ ਨਾਲ ਰੁਕ ਜਿਵੇਂ ਇੱਥੇ ਦੇ, ਤਾਂ ਥੋੜ੍ਹੀ ਦਵਾਈ ਇਹਦੀ ਸੈੱਟ ਹੋ ਜੂਗੀ ਇੱਥੇ ਰੱਖ। ਜਿਹੜੀ ਤੂੰ ਕਹਿੰਦਾ ਇਹ ਦਵਾਈ ਨਹੀਂ ਖਾਂਦੀ, ਤੇਰੇ ਹੱਥੋਂ ਹੀ ਇਹਨੂੰ ਦਵਾਈ ਖਵਾਵਾਂਗੇ ਤਾਂ ਜੋ ਘਰੇ ਜਾ ਕੇ ਵੀ ਤੈਨੂੰ ਇਹ ਜਵਾਬ ਨਾ ਦੇਵੇ।
ਲੈ ਸਕਦਾ, ਲੈ ਸਕਦਾ 4 ਦਿਨ।
ਹਾਂਜੀ। ਮੇਰਾ ਤਾਂ ਔਖਾ ਹੋ ਜਾਣਾ ਘਰੇ ਵੀ, ਕਿਉਂਕਿ ਮਾਤਾ ਮੇਰੀ ਬਿਮਾਰ ਆ, ਉਹਦਾ ਚੂਲਾ ਟੁੱਟਿਆ, ਉਹਨੂੰ ਮੈਂ ਹੀ ਦੇਖਦਾ ਭਾਲਦਾ ਹਾਂ,
ਪ੍ਰੋਬਲਮ ਤਾਂ ਆਹੀ ਆ,
ਕਿਉਂਕਿ ਉਹਨੂੰ ਚੱਕਣਾ ਲੱਗਣਾ ਸਾਰਾ ਮੈਨੂੰ ਪੈਂਦਾ।
ਹਾਂ, ਆਪ ਔਖਾ ਘਰ ਦਾ ਸਾਡੇ ਤਾਂ ਆਪ ਨਹੀਂ ਕੋਈ ਘਰ।
ਹਾਂਜੀ। ਹਾਂਜੀ।
ਪ੍ਰੋਬਲਮ ਇਹ ਹੈ ਬਾਈ, ਸਮਾਂ ਹੀ ਹੈ ਨਹੀਂ ਅੱਜ ਕੱਲ੍ਹ ਕਿਸੇ ਕੋਲੇ।
ਹਾਂਜੀ।
ਇਹਨੂੰ ਵੀ ਦੇਖਣਾ ਹੁੰਦਾ ਹੈ ਹਜੇ ਇਹਨੇ ਡੈਡੀ ਨੂੰ।
ਕਿਉਂਕਿ ਮੈਂ ਲੋਕਲ ਹੀ ਕੰਮ ਵੀ ਲੋਕਲ ਹੀ ਕਰਦਾ, ਪਿੰਡ 'ਚ ਹੀ ਕਰਦਾ, ਕਿਉਂਕਿ ਮੈਂ ਦੇਖਣਾ ਪੈਂਦਾ ਮੈਨੂੰ।
ਇਹਨੂੰ ਵੀ ਦੇਖਣਾ ਪੈਂਦਾ ਬਾਈ ਵੇਲੇ ਢਿੱਲਾ ਹੋ ਜਾਂਦਾ।
ਤੇਰਾ ਤਾਂ ਔਖਾ ਬਹੁਤ। ਹਾਂ ਬਾਪੂ, ਤੂੰ ਰਹਿ ਪਏਗਾ? ਤੂੰ ਰਹਿ ਪਏਗਾ?
ਮੈਂ ਤਾਂ ਇਹੀ ਗੱਲ ਕਰੋ ਵੀ ਨਹੀਂ, ਇਹਦੀ ਮਾਂ ਵੀ ਨਹੀਂ ਹੈ।
ਫਿਰ ਉਹੀ ਤਾਂ ਇਕੱਲੇ ਨੂੰ ਤਾਂ ਦਿੱਕਤ ਹੀ ਕੋਈ ਨਹੀਂ, ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ, ਜਿੰਦਾ ਹੀ ਲਾਉਣਾ ਘਰੇ।
ਇਹ ਆ ਇਹਨੂੰ ਵੀ ਦੇਖਣਾ ਪੈਂਦਾ ਅੰਕਲ। ਇਹਨੂੰ ਵੀ ਦੇਖਣਾ ਪੈਂਦਾ ਨਾ, ਬਾਈ ਵੇਲੇ ਨਹੀਂ ਠੀਕ ਰਹਿੰਦਾ ਹੈਗਾ, ਬਾਈ ਵੇਲੇ ਨਹੀਂ ਏਦਾਂ ਰਹਿੰਦਾ ਹੈਗਾ, ਦੇਖਣਾ।
ਬਈ ਆਹੀ ਜਿਹੜੀਆਂ ਸਾਡੀਆਂ ਕਮੀਆਂ ਹਨ, ਇਹਨਾਂ ਕਰਕੇ ਹਾਲਾਤ ਇਦਾਂ ਦੇ ਬਣ ਜਾਂਦੇ ਆ।
ਕਿਉਂਕਿ ਡੈਡੀ ਨੂੰ ਵੀ ਮੈਂ ਹੀ ਦੇਖਣਾ ਆ, ਮਾਤਾ ਨੂੰ ਵੀ ਮੈਂ ਹੀ ਦੇਖਣਾ ਆ, ਠੀਕ ਹੈ।
ਦੇਖੋ, ਇਹਨੂੰ ਵੀ ਤੂੰ ਹੀ ਦੇਖਣਾ ਭਰਾਵਾ,
ਮੈਂ ਇਹਨੂੰ
ਹਾਂਜੀ।
ਹਨਾ।
ਕਿਉਂਕਿ ਹੁਣ ਇੱਥੇ ਵੀ ਨਹੀਂ ਕਿਸੇ ਨੇ ਦੇਖਣਾ ਪੈਂਦਾ, ਜੇ ਮੈਂ ਇੱਥੇ ਭੱਗ ਗਿਆ ਤਾਂ।
ਅਸੀਂ ਦੇਖਦੇ, ਮੈਂ ਦੇਖਦੀ ਇਹਨੂੰ, ਹੋਰ ਕੋਈ ਦੇਖਦਾ ਹੀ ਨਹੀਂ।
ਮੈਂ ਹੀ ਅੱਧ ਵੱਧ ਕਰਦੀ ਇਹਦੀ, ਜਿੰਨੇ ਚੱਕਰ ਹੈ, ਜਿੰਨੇ ਜੋਗੀ ਹੈਗੀ ਮੈਂ ਕਰੀ ਜਾਂਦੀ।
ਆਹੀ ਮੇਨ ਸਮੱਸਿਆਵਾਂ ਸਾਡੇ ਸਮਾਜ ਦੇ ਵਿੱਚ ਅੱਜ ਚੱਲ ਰਹੀਆਂ, ਕਿਉਂਕਿ ਅਸੀਂ ਬਿਜ਼ੀ ਹੋ ਗਏ ਹਾਂ। ਵਾਕਈ ਇਹ ਗੱਲ ਕੋਈ ਝੂਠ ਵੀ ਨਹੀਂ ਹੈ ਕੋਈ, ਅਸੀਂ ਇਹ ਨਹੀਂ ਕਹਿੰਦੇ ਇਹਨਾਂ ਨੂੰ ਮਾੜਾ ਕਹਿੰਦੇ ਹਾਂ। ਹੁਣ ਇਹ ਬੰਦਾ ਰੋਟੀ ਦਿਹਾੜੀ ਜਾਊਗਾ ਤਾਂ ਰੋਟੀ ਕਮਾਊਗਾ, ਤਾਂ ਹੀ ਬੱਚਿਆਂ ਨੂੰ ਖਵਾਊਗਾ। ਅੱਗੇ ਹੁੰਦਾ ਸੀ ਜੁਆਇੰਟ ਫੈਮਲੀਆਂ ਸੀ, ਇਕੱਠੇ ਭੈਣ ਭਰਾ ਹੁੰਦੇ ਸੀ, ਇੱਕੋ ਪਰਿਵਾਰ ਦੇ ਵਿੱਚ ਚਾਰ ਚਾਰ ਪੰਜ ਪੰਜ ਜਾਣੇ ਹੁੰਦੇ ਸੀ। ਜੇ ਵਿੱਚੋਂ ਇੱਕ ਜਣਾ ਨਿਕਲ ਵੀ ਜਾਂਦਾ ਸੀ, 4 ਦਿਨ ਨਹੀਂ ਵੀ ਆਉਂਦਾ ਸੀ, ਤਾਂ ਕੋਈ ਦਿੱਕਤ ਨਹੀਂ ਸੀ ਆਉਂਦੀ, ਸਾਰੇ ਇੱਕ ਦੂਜੇ ਦੀ ਬਾਂਹ ਫੜਦੇ ਸੀ। ਹੁਣ ਸਮਾਂ ਹੀ ਨਹੀਂ ਬਚਿਆ ਸਾਡੇ ਕੋਲ।
ਆ ਜਾਣਾ।
ਅਸੀਂ ਪਹਿਲਾਂ ਤਾਂ ਅੱਡੋ ਅੱਡ ਹੋਣ ਨੂੰ ਮਿੰਟ ਲਾਉਂਦੇ ਹਾਂ, ਵਿਆਹ ਹੁੰਦੇ ਸਾਰ ਹੀ ਅਸੀਂ ਭਾਂਡੇ ਵੰਡ ਲੈਂਦੇ ਹਾਂ, ਤੇ ਫਿਰ ਦੁੱਖ ਵੰਡਾਉਣ ਮੌਕੇ ਕੋਈ ਨਹੀਂ ਲੱਭਦਾ।
ਅੰਕਲ ਚੱਲ ਜਾਵਾਂ ਡੈਡੀ ਨਾਲ ਘਰ ਨੂੰ ਹੈਂ?
ਤੇ ਅੱਜ ਇਹ ਸ਼ੀਪੇ ਭੈਣ, ਸੰਦੀਪ ਭੈਣ ਦਾ ਘਰ ਤਾਂ ਲੱਭ ਗਿਆ, ਪਰਿਵਾਰ ਤਾਂ ਲੱਭ ਗਿਆ,
ਅੰਕਲ ਚੱਲ ਜਾਵਾਂ ਹੈਂ? ਅੰਕਲ ਘਰ ਨੂੰ ਚੱਲ ਜਾਵਾਂ ਡੈਡੀ ਨਾਲ ਹੈਂ?
ਪਰ
ਘਰ ਨੂੰ ਚੱਲ ਜਾਵਾਂ?
ਉਹਨਾਂ ਨੂੰ ਹਜੇ ਪਤਾ ਨਹੀਂ ਤੇ ਇਸ ਗੱਲ ਦੀ ਸਮਝ ਨਹੀਂ ਵੀ ਤੁਹਾਡੀ। ਦੇਖੋ ਇਹ ਜਵਾਨ ਕੁੜੀ ਆ ਬਾਪੂ, ਕਿਸੇ ਗਲਤ ਹੱਥ ਲੱਗ ਗਈ, ਜਿਵੇਂ ਉਦਣ ਉੱਥੇ ਸੀ, ਚਲੋ ਭਲਾ ਹੋਵੇ ਉਹ ਬਾਈਆਂ ਦਾ ਜਿਨ੍ਹਾਂ ਨੇ ਸਾਨੂੰ ਦੱਸਤਾ ਤੇ
ਹਾਂਜੀ।
ਅੰਕਲ ਚੱਲ ਜਾਵਾਂ ਡੈਡੀ ਨਾਲ ਢੰਡਿਆਂ ਨੂੰ।
ਇੱਥੇ ਆ ਗਈ। ਤਾਂ ਇਹ ਕੱਲ੍ਹ ਨੂੰ ਇਹਦਾ ਮੂੰਹ ਦਿੱਲੀ ਵੱਲ ਨੂੰ ਹੋ ਜਾਂਦਾ, ਦਿੱਲੀ ਵੱਲ ਦੀ ਟ੍ਰੇਨ ਕਿਤੇ ਚੜ੍ਹ ਜਾਂਦੀ ਤੇ ਆਪਾਂ ਨੂੰ ਤਾਂ ਲੱਭਣੀ ਹੋਈ ਨਹੀਂ ਸੀ ਕਿਤੇ ਵੀ ਗਈ ਕਿੱਥੇ। ਤੇ ਇਸ ਕਰਕੇ ਥੋੜ੍ਹਾ ਜਿਹਾ ਸਮਾਂ ਤਾਂ ਦੇਣਾ ਪਊ ਜੇ ਤੁਸੀਂ ਚਾਹੁੰਦੇ ਇਹਨੂੰ ਠੀਕ ਕਰਨਾ। ਤੇ ਜੇ ਤੁਸੀਂ ਚਾਹੁੰਦੇ ਹੋ ਬਈ ਐਂ ਠੀਕ ਹੋ ਜਾਊਗੀ, ਨਹੀਂ, ਦਵਾਈ ਤੋਂ ਬਿਨਾਂ ਇਹਨੂੰ ਠੀਕ ਨਹੀਂ ਹੋਣਾ,
ਠੀਕ ਹੈ ਜੀ, ਮੈਨੂੰ ਵੀ।
ਔਰ ਦਵਾਈ ਇਹਨੂੰ ਟਾਈਮ ਟੂ ਟਾਈਮ ਦੇਣੀ ਪੈਣੀ ਹੈ। ਇਹ ਗੱਲ ਦੀ ਗਰੰਟੀ ਆ ਵੀ ਇੱਕ ਮਹੀਨੇ ਦੇ ਵਿੱਚ ਇਹ ਜਮਾਂ ਨਾਰਮਲ ਹੋ ਜੂ।
ਤੁਸੀਂ ਇੱਦਾਂ ਕਰੋ ਜੀ, ਇਹਨੂੰ ਰੱਖ ਲਓ ਇੱਥੇ।
ਨਹੀਂ ਬਾਪੂ, ਕੱਲੀ ਨੂੰ ਨਹੀਂ ਰੱਖ ਸਕਦੇ, ਦੇਖੋ ਸਮਝੋ ਗੱਲ ਨੂੰ, ਜਿੰਨਾ ਚਿਰ ਘਰ ਨਹੀਂ ਸੀ ਲੱਭਿਆ ਤਾਂ ਕੋਈ ਸਾਨੂੰ ਦਿੱਕਤ ਨਹੀਂ,
ਅੰਕਲ ਚੱਲ ਜਾਵਾਂ ਘਰ ਨੂੰ ਡੈਡੀ ਨਾਲ ਹੈਂ?
ਨਹੀਂ ਜੀ, ਮੈਂ ਕੱਲ੍ਹ ਆ ਜਾਊਂਗਾ।
ਪਰ ਹੁਣ ਇੱਕ ਜਣਾ ਰੁਕ ਜਾਓ ਨਾ, ਇਹ ਰੁਕ ਜਾਵੇ ਫਿਰ ਇੱਕ ਜਣਾ, ਤੁਸੀਂ ਕੱਲ੍ਹ ਨੂੰ ਆ ਜਿਓ।
ਹਾਂਜੀ ਹਾਂਜੀ।
ਚਲੋ ਅਸੀਂ ਇਹਨਾਂ ਦੇ ਨਾਲ ਭੈਣ ਨੂੰ ਹੁਣ ਭੇਜਾਂਗੇ। ਹਾਂਜੀ ਅਰਸ਼ਦੀਪ ਸਿੰਘ ਜੀ,
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਛੋਟੇ ਵੀਰੇ।
ਸਰ, ਉਹ ਮੈਨੂੰ ਕਿਹਾ ਸੀ ਵੀਰੇ ਦਾ ਤੇ ਵੀ ਉਹਨਾਂ ਦਾ ਪਰਿਵਾਰ ਮਿਲ ਗਿਆ ਜੀ।
ਹਾਂਜੀ ਹਾਂਜੀ, ਉਹ ਆਏ ਖੜੇ ਮੇਰੇ ਕੋਲੇ ਵੀਰੇ, ਤੇਰਾ ਧੰਨਵਾਦ ਬਹੁਤ ਬਹੁਤ ਜਿਹੜਾ
ਹਾਂਜੀ ਹਾਂਜੀ, ਅੱਛਾ ਜੀ। ਨਹੀਂ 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 ਸਰ, ਧੰਨਵਾਦ ਆ ਤੁਹਾਡਾ ਜੀ ਜਿਹੜੇ ਤੁਸੀਂ ਐਡੀ ਸੇਵਾ ਨਿਭਾਈ ਜਾਂਦੇ ਹੋ।
ਤੁਸੀਂ ਸਾਨੂੰ ਦੱਸਿਆ ਤਾਂ ਪਤਾ ਲੱਗਿਆ, ਤੇ ਜੇ ਪਤਾ ਨਾ ਲੱਗਦਾ ਅੱਜ ਉਹੀ ਉਹਦੇ ਫਾਦਰ ਸਾਹਿਬ ਆਏ ਨੇ, ਉਹਦੇ ਭਰਾ ਆਏ ਨੇ, ਉਹਦੇ ਘਰ ਵਾਲਾ ਆਇਆ ਵਾ, ਉਹਨੂੰ ਇਹੀ।
ਨਹੀਂ ਨਹੀਂ। ਅੱਛਾ ਜੀ। ਕਿਹੜੇ ਪਿੰਡ ਦੇ ਆ ਜੀ ਇਹ?
ਇਹ ਢੱਡਾ ਪਿੰਡ ਆ ਵੀਰੇ, ਜਲੰਧਰ ਜ਼ਿਲ੍ਹੇ 'ਚ। ਢੰਡੇ ਢੰਡੇ, ਹਾਂ।
ਅੱਛਾ, ਜਲੰਧਰ ਤੋਂ ਇੱਥੇ ਆ ਗਏ, ਦੇਖ ਲਓ ਤੇ ਢੰਡੇ।
ਓਹੋ, ਚਲੋ ਦੇਖ ਲਓ ਮਹਾਰਾਜ ਨੇ ਕਿੱਡੀ ਕਿਰਪਾ ਕੀਤੀ ਹੈ ਜੀ।
ਬਿਲਕੁਲ ਬਿਲਕੁਲ। ਦੋ ਬੱਚੇ ਆ ਭੈਣ ਕੋਲੇ, ਮਹੀਨਾ ਹੋ ਗਿਆ ਸੀ, ਡੇਢ ਮਹੀਨਾ ਗੁੰਮੀ ਨੂੰ।
ਅੱਛਾ ਜੀ। ਓਹੋ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਰ ਤੁਹਾਡਾ ਧੰਨਵਾਦ ਜਿਹੜੀ ਤੁਸੀਂ ਏਡੀ ਸੇਵਾ ਨਿਭਾ ਦਿੱਤੀ।
ਚਲੋ ਗੁਰੂ ਸਾਹਿਬ ਕਿਰਪਾ ਕਰਨ ਵੀਰੇ, ਰਲ ਮਿਲ ਕੇ ਹੀ ਆ ਨਾ।
ਹਾਂਜੀ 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 ਬਿਲਕੁਲ ਸਰ।
ਹੁਣ ਅਸੀਂ ਸ਼ੀਪੇ ਭੈਣ ਨੂੰ ਅੱਜ ਇਹਦੇ ਘਰ ਭੇਜਣ ਲੱਗੇ ਆ। waheguru ਕਿਰਪਾ ਕਰਨ, ਪਰਿਵਾਰ ਨੂੰ ਵੀ ਪਹਿਲਾਂ ਤਾਂ ਸਮੱਤ ਬਖਸ਼ਣ ਵੀ ਇਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ, ਇਹਨੂੰ ਪ੍ਰੋਪਰ ਦਵਾਈ ਖਵਾਉਣ, ਨਹੀਂ ਤਾਂ ਹਾਲਾਤ ਦਿਨੋਂ ਦਿਨ ਹੋਰ ਬਦਤਰ ਹੁੰਦੇ ਜਾਣਗੇ। ਜੇ ਇਹਨੇ ਦਵਾਈ ਪ੍ਰੋਪਰ ਨਹੀਂ ਖਾਧੀ ਤਾਂ ਅੱਜ ਤਾਂ ਇਹ ਭੈਣ ਘਰ ਲੱਭ ਗਈ ਆ, ਫਿਰ ਪਤਾ ਨਹੀਂ ਵਿਚਾਰੀ ਦਾ ਕਿੱਧਰ ਨੂੰ ਮੂੰਹ ਹੋ ਜਾਵੇ। ਤੇ ਅਸੀਂ ਤਾਂ ਬੇਨਤੀ ਵੀ ਕਰੀ ਸੀਗੀ ਵੀ ਤੁਸੀਂ ਕੋਲੇ ਰਹਿ ਪਓ ਇਹਦੇ, ਆਪਾਂ ਇਹਨੂੰ ਦਾਖਲ ਕਰ ਲੈਂਦੇ ਹਾਂ ਥੋੜ੍ਹੇ ਦਿਨ ਇੱਥੇ। ਪਰ ਬਾਪੂ ਕਹਿੰਦਾ ਮੇਰੇ ਕੋਲ ਸਮਾਂ ਨਹੀਂ, ਹਸਬੈਂਡ ਕਹਿੰਦਾ ਮੇਰੇ ਕੋਲ ਸਮਾਂ ਨਹੀਂ, ਬਾਕੀ ਦੂਜੇ ਭਰਾ ਤਾਂ ਚਲੋ ਪਿੰਡੋਂ ਆ ਬੰਦੇ, ਉਹ ਤਾਂ ਕਿਉਂ ਸਮਾਂ ਕੱਢਣਗੇ ਇੰਨਾ।
ਇੱਥੇ ਨਹੀਂ, ਇੱਦਾਂ ਬੜੇ
ਪਰ ਬੇਨਤੀ ਹੋਈ ਆ ਭਾਈ ਇਹਨੂੰ ਦਵਾਈ ਖਵਾਓ ਪ੍ਰੋਪਰ, ਠੀਕ ਹੋ ਜਾਊਗੀ।
ਇੱਦਾਂ ਦੇ ਹੈਗੇ, ਇੱਦਾਂ ਦੇ ਠੀਕ ਹੀ।
ਇਹ ਜ਼ਿੰਮੇਵਾਰੀ ਹੈ ਸਾਡੀ, ਠੀਕ ਨਾ ਹੋਣ ਦੀ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ, ਪਰ ਥੋੜ੍ਹਾ ਸਾਥ ਦਿਓ।
ਤੇ ਮੈਨੂੰ ਪਤਾ ਹੁੰਦਾ ਮੈਂ ਗੁੱਡੀ ਨਾਲ ਲਿਆਉਂਦਾ, ਗੁੱਡੀ ਕਿਉਂਕਿ ਮੇਰੇ ਤੋਂ ਬਗੈਰ ਨਹੀਂ।
ਨਹੀਂ ਕੋਈ ਨਾ, ਦੁਬਾਰਾ ਆ ਜਿਓ, ਕੋਈ ਸਮੱਸਿਆ ਨਹੀਂ। ਤੁਸੀਂ ਐਂ, ਅਸੀਂ ਕਿਤੇ ਨਹੀਂ ਚੱਲੇ ਸੀ, ਇੱਥੇ ਹੀ ਆ। ਤੁਸੀਂ 2-4 ਦਿਨਾਂ ਤੱਕ ਦੁਬਾਰਾ ਇਹਨੂੰ ਲੈ ਆਇਓ ਇੱਥੇ, ਨਾਲ ਆ ਜੀ, ਇੱਥੇ ਰਹਿ ਪਿਓ। ਜੇ ਨਹੀਂ ਘਰੇ ਦਵਾਈ ਖਾਊਗੀ, ਜੇ ਘਰੇ ਦਵਾਈ ਖਾਈ ਜਾਊਗੀ ਤਾਂ ਘਰੇ ਦਵਾਈ ਦੇਈ ਚੱਲਿਓ। ਠੀਕ ਆ? ਠੀਕ ਹੈ ਜੀ। waheguru ਜੀ ਕਾ ਖਾਲਸਾ, waheguru. ਚੀਪੇ ਦਵਾਈ ਖਾਣੀ ਹੈ ਘਰੇ ਜਾ ਕੇ, ਜੇ ਦਵਾਈ ਨਹੀਂ ਖਾਏਂਗੀ ਫਿਰ ਦੇਖ ਲੈ, ਫਿਰ ਤੈਨੂੰ ਇੱਥੇ ਰੱਖ ਲੈਣਾ ਪੱਕਾ ਹੀ ਅਸੀਂ, ਫਿਰ ਘਰੇ ਨਹੀਂ ਜਾਣ ਦੇਣਾ ਅਸੀਂ ਤੈਨੂੰ।
ਹਾਂਜੀ। ਅੱਛਾ।
ਠੀਕ ਆ? ਖਾਏਂਗੀ ਦਵਾਈ?
ਹਾਂਜੀ।
ਇੱਕ ਨਾ ਜਿਹੜੇ ਟੈਟੂ ਬਣਾਉਂਦੇ ਹੁੰਦੇ ਆ, ਜਿਹੜੇ ਇੱਥੇ ਉਹ ਇੱਕ ਓਂਕਾਰ ਲਿਖਦੇ ਆ ਬੰਦੇ, ਉਹ ਤੋਂ ਕਿਸੇ ਤੋਂ ਇਹਦੀ ਬਾਂਹ ਤੇ ਮੋਬਾਈਲ ਨੰਬਰ ਲਿਖਵਾ ਦਿਓ ਆਪਦਾ। ਦੇਖੋ ਜੇ ਟਰੀਟਮੈਂਟ ਪ੍ਰੋਪਰ ਤੁਸੀਂ ਨਹੀਂ ਕਰਾਉਣਾ, ਇਹਨੇ ਵਾਰ-ਵਾਰ ਭੱਜਣਾ ਹੀ ਭੱਜਣਾ ਘਰੋਂ। ਫਿਰ ਨੰਬਰ ਲਿਖਿਆ ਹੋਊਗਾ, ਤੁਰੰਤ ਲੱਭ ਜੂਗੀ, ਕੋਈ ਨਾ ਕੋਈ ਬੰਦਾ ਫੋਨ ਕਰ ਦਿੰਦਾ ਜਦ ਹੀ। ਹੁਣ ਜਿਵੇਂ ਇਹਦੀ ਬਾਂਹ ਤੇ ਨੰਬਰ ਲਿਖਿਆ ਹੁੰਦਾ, ਇੰਨੇ ਦਿਨ ਥੋੜ੍ਹੀ ਉੱਥੇ ਗੱਲ ਪਿੰਡ ਦੇ ਵਿੱਚ ਘੁੰਮਣਾ ਸੀ ਇਹਨੇ। ਪਹਿਲੇ ਦਿਨ ਹੀ ਤੁਹਾਨੂੰ ਕਿਸੇ ਨਾ ਕਿਸੇ ਨੇ ਫੋਨ ਕਰ ਦੇਣਾ ਸੀ ਵੀ ਭਾਈ ਇੱਥੇ ਘੁੰਮਦੇ ਹੋ ਤੁਸੀਂ, ਆ ਕੇ ਲੈ ਜਾਓ। ਇਸ ਕਰਕੇ ਉਹ ਟੈਟੂ ਵਾਲੇ ਤੋਂ ਇਹਦੇ ਮੋਬਾਈਲ ਨੰਬਰ ਆਪਦੀ ਬਾਂਹ ਤੇ, ਤੇ ਪਿੰਡ ਦਾ ਨਾਮ ਤੇ ਆਪਦਾ ਨਾਮ ਲਿਖਾ ਦੇ। ਠੀਕ ਆ? ਬਾਕੀ ਜੇ ਤਾਂ ਜ਼ਿੰਮੇਵਾਰੀ ਦੇਖ, ਇਹ ਬਿਮਾਰੀ ਤੈਨੂੰ ਵੀ ਹੋ ਸਕਦੀ ਸੀ, ਜੇ ਤੈਨੂੰ ਹੋਈ ਹੁੰਦੀ ਤਾਂ ਇਹ ਤੈਨੂੰ ਸਾਂਭਦੀ ਹੋਈ, ਇਹ ਛੱਡ ਕੇ ਥੋੜ੍ਹੀ ਤੈਨੂੰ ਪਾਸੇ ਹੋ ਜਾਂਦੀ। ਹੁਣ ਤੇ ਇਹਨੂੰ ਹੋਈ ਆ ਜੇ ਤਾਂ ਤੂੰ ਥੋੜ੍ਹਾ ਸਾਂਭ ਇਹਨੂੰ, ਜ਼ਿੰਮੇਵਾਰੀ ਚੱਕ ਕੇ ਵੀ।
ਠੀਕ ਆ?
ਮੈਂ ਤਾਂ ਚੱਕਦਾ, ਮੈਂ ਤਾਂ ਪਹਿਲਾਂ ਵੀ ਬਹੁਤ ਸਾਥ ਕਿਹਾ ਇਹਨਾਂ ਨੂੰ, ਪਰ ਇਹ।
ਨਹੀਂ, ਕਹਿਣਾ ਨਹੀਂ, ਕਰਨਾ ਵਾ। ਹੁਣ ਤੁਹਾਨੂੰ ਪਤਾ ਸਾਡੇ ਇੱਥੇ ਕੈਂਪ ਲੱਗਦੇ ਆ, ਤੁਹਾਨੂੰ ਵੀ ਤਾਂ ਪਤਾ ਹੀ ਹੋਣਾ ਵੀ ਇੱਥੇ ਦਵਾਈ ਫ੍ਰੀ ਮਿਲਦੀ ਹਰ ਮਹੀਨੇ ਕੈਂਪ ਲੱਗਦੇ ਆ। ਜਿਹੜੇ ਹਰ 14 ਦਿਨਾਂ ਬਾਅਦ ਸਾਡੇ ਇੱਥੇ ਕੈਂਪ ਲੱਗਦਾ, ਦਵਾਈਆਂ ਦਿੰਦੇ ਆ ਅਸੀਂ ਫ੍ਰੀ ਦਿਮਾਗ ਦੀਆਂ, ਲੰਗਰ ਲੱਗਦਾ ਦਵਾਈਆਂ ਦੇ, ਲਿਖ ਕੇ ਵੀ ਲਾਇਆ ਹੈ ਥਾਂ ਥਾਂ ਤੇ, ਦੇਖੇ ਹੋਣਾ। ਇਹਨੂੰ ਵੀ ਆਪਾਂ ਇੱਥੇ ਦਵਾਈਆਂ ਦੇ ਕੇ ਠੀਕ ਕਰ ਸਕਦੇ ਹਾਂ। ਠੀਕ ਆ? ਠੀਕ, ਚੰਗਾ ਸ਼ੀਪੇ ਭੈਣੇ।